Khanna ਪੁਲਿਸ ਨੇ ਇੱਕ ਦੇਸੀ ਪਿਸਟਲ 30 ਬੋਰ, ਇੱਕ ਜਿੰਦਾ ਕਾਰਤੂਸ ਸਮੇਤ ਇੱਕ ਕਥਿਤ ਦੋਸ਼ੀ ਨੂੰ ਕੀਤਾ ਕਾਬੂ। ਅੱਜ Khanna ਦੇ ਡੀਐਸਪੀ
ਰੋਕ ਕੇ ਉਹਨੂੰ ਚੈੱਕ ਕੀਤਾ ਤਾਂ ਉਹਦੇ ਕਬਜ਼ਾ ਚੋਂ ਇੱਕ 30 ਬੋਰ ਦੇਸੀ ਪਿਸਟਲ ਮਿਲਿਆ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੇ ਇੱਕ ਦੇਸੀ ਪਿਸਟਲ 30 ਬੋਰ, ਇੱਕ ਜਿੰਦਾ ਕਾਰਤੂਸ ਸਮੇਤ ਇੱਕ ਕਥਿਤ ਦੋਸ਼ੀ ਨੂੰ ਕੀਤਾ ਕਾਬੂ। ਅੱਜ Khanna ਦੇ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਐਸਐਸਪੀ Khanna doctor ਜੋਤੀ ਯਾਦਵ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਐਸਪੀ ਪਵਨਜੀਤ, ਡੀਐਸਪੀ ਅੰਮ੍ਰਿਤਪਾਲ ਸਿੰਘ, ਸਦਰ ਥਾਣਾ ਦੇ ਇੰਚਾਰਜ ਸੁਖਵਿੰਦਰਪਾਲ ਸਿੰਘ, ਥਾਣਾ ਸਿਟੀ 2 ਦੇ ਮੁਖੀ ਤਰਵਿੰਦਰ ਸਿੰਘ ਬੇਦੀ ਨੇ ਪੁਲਿਸ ਪਾਰਟੀ ਸਮੇਤ ਪਿੰਡ ਅਲੋਟ ਦੀ ਪੁਲੀ ਦੇ ਪਾਸ ਇੱਕ ਨਾਕੇ ਦੌਰਾਨ ਮੰਡੀ ਗੋਬਿੰਦਗੜ੍ਹ ਸਾਈਡ ਤੋਂ ਆਉਂਦੇ ਇੱਕ ਮੋਨਾ ਵਿਅਕਤੀ ਪੈਦਲ ਜੋ ਆ ਰਿਹਾ ਸੀ, ਸ਼ੱਕ ਦੇ ਆਧਾਰ ਤੇ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ ਇੱਕ ਦੇਸੀ ਪਿਸਤੌਲ 30 ਬੋਰ, ਇੱਕ ਜਿੰਦਾ ਕਾਰਤੂਸ ਸਮੇਤ ਕਥਿਤ ਦੋਸ਼ੀ ਨੂੰ ਕੀਤਾ ਕਾਬੂ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਅਤੇ ਪੁੱਛਗਿੱਛ ਦੌਰਾਨ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਪੁਲਿਸ ਦਾ ਜਿਹੜਾ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਹਮੇਸ਼ਾ ਸਤਰਕ ਰਹਿੰਦੀ ਹੈ, ਉਹਦੇ 'ਚ ਹੀ ਅੱਗੇ ਕੱਲ੍ਹ ਸਾਡੇ ਥਾਣਾ ਸਦਰ ਐਸਆਈ ਸੁਖਵਿੰਦਰਪਾਲ ਸਿੰਘ ਜੀ ਦੀ ਟੀਮ ਦਾ ਐਸਆਈ ਏਐਸਆਈ ਬਲਜੀਤ ਸਿੰਘ ਕੱਲ੍ਹ ਪਿੰਡ ਅਲੌੜ ਕੋਲੇ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤੇ ਦੌਰਾਨੇ ਨਾਕਾਬੰਦੀ ਉਹਨਾਂ ਨੇ ਇੱਕ ਮੋਨੇ ਵਿਅਕਤੀ, ਜਿਹਦਾ ਨਾਮ ਬਾਅਦ 'ਚ ਪਤਾ ਲੱਗਿਆ ਜਗਜੀਤ ਸਿੰਘ ਸਨ of Kulwinder Singh, ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਉਹਨੂੰ ਰੋਕਿਆ। ਉਹਨੂੰ ਰੋਕ ਕੇ ਉਹਨੂੰ ਚੈੱਕ ਕੀਤਾ ਤਾਂ ਉਹਦੇ ਕਬਜ਼ਾ ਚੋਂ ਇੱਕ 30 ਬੋਰ ਦੇਸੀ ਪਿਸਟਲ ਮਿਲਿਆ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ, ਜਿਹਦੇ ਤੇ ਥਾਣਾ ਸਦਰ ਚ ਮੁਕੱਦਮਾ ਨੰਬਰ 94 ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ ਤੇ FIR ਦਰਜ ਕਰਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਲੱਗਿਆ ਕੋਈ ਪਤਾ ਜੀ, ਇਹ ਕਿੱਥੋਂ ਲੈ ਕੇ ਆਇਆ ਸੀ, ਮਕਸਦ ਕੀ ਸੀ, ਇਹਨੇ ਕਿਉਂ ਰੱਖਿਆ ਸੀ ਆਪਣੇ ਕੋਲ ਜੀ?
ਹਾਂਜੀ, ਇਹ ਹੁਣ ਤੱਕ ਦੀ ਪ੍ਰੀਲਿਮਿਨਰੀ ਜਿਹੜੀ ਉਹਦੀ ਪੁੱਛਗਿੱਛ ਆ, ਉਹ ਤੋਂ ਪਤਾ ਲੱਗਿਆ ਸੀ ਵੀ ਇਹਦਾ ਵੀ ਕੋਈ ਇੱਕ ਮਿੱਤਰ ਹੈ, ਜਿਹਦਾ ਮੈਂ ਨਾਂ ਲੈਣਾ ਹੁਣ ਇੱਥੇ ਠੀਕ ਨਹੀਂ ਸਮਝੂੰਗਾ, ਉਹਦੇ ਤੋਂ ਲੈ ਕੇ ਆਇਆ ਸੀ ਤੇ ਇਹ ਸਿਰਫ ਲੋਕਾਂ ਤੇ ਪ੍ਰਭਾਵ ਪਾਉਣ ਦੇ ਲਈ ਇਹਨੇ ਇਹ ਆਪਦੇ ਕੋਲੇ ਰੱਖਿਆ ਹੋਇਆ ਸੀ।
ਇਹਦਾ ਬੈਕਗ੍ਰਾਉਂਡ ਕੀ ਸਾਹਮਣੇ ਆਇਆ ਕੋਈ ਕੇਸ ਦਰਜ ਹੈ ਜੀ?
ਇਹਦੇ ਤੇ ਹਾਂਜੀ, ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਮੁਕੱਦਮਾ ਨੰਬਰ 156 376 IPC ਦਾ, ਤਾਂ ਆਪਣਾ ਥਾਣਾ ਬੀ ਡਿਵੀਜ਼ਨ, ਜ਼ਿਲ੍ਹਾ ਅੰਮ੍ਰਿਤਸਰ 'ਚ।
ਇਹਦਾ ਜਿਹੜਾ ਉਹ ਰੇਪ ਕੇਸ ਹੈ ਜੀ, ਪੌਕਸੋ ਐਕਟ ਵੀ ਲੱਗਿਆ ਹੋਇਆ, ਉਹਦੇ ਵਿੱਚ ਕੋਈ ਸਜ਼ਾ ਹੋਗੀ ਜਾਂ ਫਿਰ ਇਹ ਜ਼ਮਾਨਤ ਤੇ ਸੀ ਜਾਂ ਕੀ ਸਟੇਟਸ ਆ ਉਹਦਾ ਜੀ?
ਹਾਂਜੀ, ਇਹਨੂੰ ਹੁਣੇ ਅਸੀਂ ਅੱਜ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਤੇ ਇਹਦੇ ਪੁਰਾਣੇ ਮੁਕੱਦਮੇ ਬਾਰੇ ਵੀ ਤੇ ਇਹਦੇ ਮੁਕੱਦਮੇ ਦਾ ਸਟੇਟਸ ਵੀ ਪਤਾ ਕਰਿਆ ਜਾਊਗਾ।
ਇਹਦਾ ਜਿਹੜਾ ਮਿੱਤਰ ਉਹ ਖੰਨੇ ਦੀ ਹੈ?
ਨਹੀਂ ਜੀ, ਉਹ ਵੀ ਆਪਣਾ ਬਾਹਰਲੇ ਜ਼ਿਲ੍ਹੇ ਦਾ ਹੈ।
ਲੱਗਦਾ ਸਰ ਕੋਈ ਗਰੋਹ ਹੋ ਸਕਦਾ ਵੀ ਅਸਲਾ ਖਰੀਦਣ ਵਾਲਾ, ਵੇਚਣ ਵਾਲਾ ਜੀ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਸ ਚੀਜ਼ ਤੇ ਅਸੀਂ ਪੁੱਛਗਿੱਛ ਤੇ ਪੜਤਾਲ ਕਰ ਰਹੇ ਹਾਂ।